ਵਰਿੰਦਰ ਗੋਹਿਲ ਅਤੇ ਹੋਰ ਮੰਤਰੀਆਂ ਦੀ ਕਿਸ਼ਤੀ ਛੁੱਟੇ ਲੈਂਦੇ ਹੋਏ ਉਹ ਗੋਆ ਦੇ ਗਿਆ ਗੱਲਾਂ ਕਰ ਰਹੇ ਨੇ ਵੀ ਗੋਆ ਚ ਕਰੂਜ਼ ਤੇ ਐ ਘੁੰਮਦੇ ਸੀ ਅਸੀਂ ਐ ਘੁੰਮਦੇ ਸੀ ਇਹਨਾਂ ਦੇ ਬੰਦੇ ਤਾਂ ਇਹਨਾਂ ਨੂੰ ਛੁੱਟੇ ਕਿਸ਼ਤੀਆਂ ਤੇ ਲੈ ਕੇ ਛੁੱਟੇ ਮਾਟੇ ਕਰਕੇ ਫੋਟੋ ਖਿਚਾਰੇ ਨੇ ਆਪਣੀ ਮੈਨੂੰ ਤਾਂ ਅੱਜ ਕੈਨੇਡਾ ਤੋਂ ਆਇਆ ਕਿ ਸਪੀਕਰ ਸਾਹਿਬ ਤਾਂ ਕੈਨੇਡਾ ਬੈਠੇ ਨੇ ਜੇ ਮੈਂ ਸਾਡੇ ਮੁੱਖ ਮੰਤਰੀ ਸਾਹਿਬ ਜੇ ਤਾਮਨਾਡੂ ਬੈਠ ਸਕਦੇ ਤਾਂ ਫਿਰ ਇਹਦਾ ਮੰਤਰੀ ਇੱਥੇ ਬੈਠ ਕੇ ਕੀ ਕਰਨਾ ਹੈ ਅੱਜ ਲੋੜ ਹੈ ਕਿ ਜਿੱਥੇ-ਜਿੱਥੇ ਪਾਣੀ ਆ ਰਿਹਾ ਜਿੱਥੇ ਪਾਣੀ ਵੜ ਗਿਆ ਉਥੇ ਕਈ ਪਿੰਡਾਂ 'ਚ ਮੈਂ ਕੱਲ ਦੋ ਦਿਨਾਂ ਦੀ ਗਰੀਬਾਂ ਦੇ ਘ ਉਹਨਾਂ ਦੇ ਮਕਾਨਾਂ 'ਚ ਦਰਾਰਾਂ ਆ ਗਿਆ ਨੇ ਘਰ ਡਿੱਗ ਪਏ ਨੇ ਉਹ ਗਰੀਬ ਕਿੱਥੇ ਜਾਏ ਜਿਵੇਂ ਮੈਂ ਇਹਨਾਂ ਨੂੰ ਪੁੱਛਦੀ ਆ ਕਿ ਉਹ ਜਿਹੜਾ ਇਲਾਕਿਆਂ 'ਚ ਜੇ ਸਾਰੇ ਪਾਣੀ ਦੇ ਨਾਲ ਹੜ ਆ ਗਿਆ ਹੈ ਜਿਹੜੇ ਮਜ਼ਦੂਰੀ ਕਰਦੇ ਨੇ ਉਹ ਵਿਚਾਰਿਆਂ ਤੋਂ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਨੇ ਹਫਤੇ ਹਫਤੇ ਘਰ ਤੋਂ ਪਾਣੀ ਦੇ ਚਾਰੇ ਪਾਸੇ ਉਹ ਖਾਂ ਜੋਗੇ ਵੀ ਨਹੀਂ ਹੈਗੇ ਉਹਨਾਂ ਦੇ ਬਾਰੇ ਆਪਾਂ ਸੋਚੋ ਕਿ ਹੜ ਕਿਹੜੇ ਹਾਲਾਤ 'ਚ ਤੇ ਇਸ ਸਰਕਾਰ ਨੇ ਅੱਜ ਤਾਈਂ ਕੋਈ ਮੁਆਵਜ਼ਾ ਐਲਾਨ ਹੀ ਨਹੀਂ ਕੀਤਾ ਕਿ ਕਿਸੇ ਗਰੀਬ ਨੂੰ ਕਿਸੇ ਕਿਸਾਨ ਨੂੰ ਕੋਈ ਸਹਾਰਾ ਤਾਂ ਹੋਏ ਕਿ ਕੋਈ ਗਾਲੀ ਮੇਰਾ ਬਾਫੜੂਗਾ ਬਗ ਬਗਰੋ ਤੇ ਅੱਜ ਉਹਨਾਂ ਨੂੰ ਤੁਸੀਂ ਸੋਚੋ ਕੀ ਹਾਲਾਤ ਨੇ ਜਿਨ੍ਹਾਂ ਦਾ ਘਰ ਵੀ ਬਹਿ ਗਿਆ ਜਿਨ੍ਹਾਂ ਦੀ ਫਸਲ ਵੀ ਬਹਿ ਗਈ ਜਿਨ੍ਹਾਂ ਨੂੰ ਰਹਿਣ ਦਾ ਕੋਈ ਠਿਕਾਣਾ ਨਹੀਂ ਤੇ ਸਰਕਾਰ ਬਾਫੜਨ ਵਾਸਤੇ ਉਹਨੂੰ ਜਿਉਣ ਦਾ ਇੱਕ ਤਿੰਨਕਾ ਵੀ ਨਹੀਂ ਦੇ ਰਹੀ ਕਿ ਤੈਨੂੰ ਇਹ ਮੁਆਵਜ਼ਾ ਮਿਲ ਜਾ ਸਰਕਾਰ ਤੇਰੇ ਨਾਲ ਖੜੂਗੀ ਮੈਨੂੰ ਇਹਨਾਂ ਦੁੱਖ ਹੁੰਦਾ ਹੈ ਕੀ ਇਹ ਸਰਕਾਰ ਨਾਮ ਦੀ ਸਾਰੇ ਕੰਦਾ ਚਾਹੁੰਦਾ ਹੈ ਪੰਜਾਬ ਕੇਜਰੀਆ ਕਿੱਥੇ ਹੈ ਵੀ ਕੇਜਰੀਵਾਲ ਕਿੱਥੇ ਮੁੱਖ ਮੰਤਰੀ ਵੀ ਦੇਸ਼ ਦੀ ਸਰਕਾਰ ਢਿਡ ਵਰਦਾ ਕਿਸਾਨ ਪਰ ਦੇਸ਼ ਦੀ ਜਨਤਾ ਦਾ ਅੱਜ ਪੰਜਾਬ 'ਚ ਇੰਨੀ ਵੱਡੀ ਆਫਤਾ ਹੈ ਇੱਕ ਬਿਆਨ ਨਹੀਂ ਨਾ ਪ੍ਰਧਾਨ ਮੰਤਰੀ ਦਾ ਇੱਕ ਬਿਆਨ ਨਹੀਂ ਨਾ ਗ੍ਰਹਿ ਮੰਤਰੀਆਂ ਦਾ ਇੱਕ ਮੰਤਰੀ ਨੇ ਆ ਕੇ ਇੱਥੇ ਕੋਈ ਹਵਾਈ ਜੇੜਾ ਵੀ ਨਹੀਂ ਲਾਇਆ ਵੀ ਪੰਜਾਬ ਦੇ ਹਾਲਾਤ ਅਸੀਂ ਦੇਖ ਲਈਏ ਮੁਰਗੀ ਦਾ ਬੱਕਰੀ ਦਾ ਕਿੰਨੇ ਵੱਡੀ ਵੱਡੀ ਗੱਲਾਂ ਕੀ ਆਪਣੇ ਮਾਰਦਾ ਸੀਗਾ ਹੁਣ ਨਜ਼ਰ ਹੀ ਨਹੀਂ ਆ ਰਿਹਾ ਤੇ ਜਿਹੜਾ ਉਹ ਕੇਜਰੀਵਾਲ ਜਿਹੜਾ ਲੈਟਰੀਨ ਦੇ ਉਦਘਾਟਨ ਵਾਸਤੇ ਆਂਦਾ ਸੀ ਸਕੂਲ ਦੀ ਕਲਾਸ ਰੂਮ ਦੇ ਉਦਘਾਟਨ ਵਾਸਤੇ ਆਂਦਾ ਸੀ ਇਹ ਕਿਹੜੇ ਬਿੱਲ 'ਚ ਵੱਲ ਗਏ ਨੇ ਸਾਰੇ ਜਣੇ ਹੈਗੇ ਕਿੱਥੇ ਸਾਰਾ ਪੰਜਾਬ ਪੁੱਛਦਾ ਫਿਰਦਾ ਹੈ ਕਿਆ ਗੁੰਮਸ਼ੁਦਾ ਸਰਕਾਰ ਕਿੱਥੇ ਗੁੰਮਸ਼ੁਦਾ ਮੁੱਖ ਮੰਤਰੀ ਕਿੱਥੇ ਉਹਦਾ ਹਾਈ ਕਮਾਂਡ ਕੇਜਰੀਵਾਲ ਕਿੱਥੇ ਆਪਾਂ ਸਾਰੇ ਪੁੱਛ ਰਹੇ ਹਾਂ ਪਰ ਇਹ ਬਰਸਾਤੀ ਮੈਂਡਕ ਦੀ ਤਰ੍ਹਾਂ ਵੋਟਾਂ ਦੇ ਵੇਲੇ ਫੇਰ ਨਿਕਲ ਕੇ ਆ ਜਾਣਗੇ ਝੂਠ-ਮੂਠ ਮਾਰ ਕੇ ਲੇਕਿਨ ਹੁਣ ਜਨਤਾ ਸਾਰਾ ਕੁਝ ਸਮਝ ਗਈ ਹੈ ਆਪਣੀ ਖੇਤਰੀ ਪਾਰਟੀ ਤੁਹਾਡੇ ਪਰੋਸੇ ਤੁਹਾਡੇ ਆਸ਼ੀਰਵਾਦ ਸਦਕਾ ਭਾਵੇਂ ਚੰਗੇ ਦਿਨ ਹੋਣ ਭਾਵੇਂ ਮਾੜੇ ਦਿਨ ਹੋ ਸਾਡੇ ਉੱਤੇ ਝੂਠੇ ਇਲਜ਼ਾਮ ਲਾਣ ਸਾਨੂੰ ਝੂਠ ਮਾਰਨ ਇਕੱਠੇ ਹੋ ਕੇ ਪਾਰਟੀ ਨੂੰ ਖਤਮ ਕਰੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ لیکن پارٹی وکتا ਦੇ ਨਾਲ کھڑی ہے تو میں ਆ ਵੀ ਦੱਸਦਾ ਤੁਹਾਨੂੰ ਜੇ ਇਹ ਸਰਕਾਰ ਨੇ ਗਰੀਬਾਂ ਦਾ ਜਿਹੜਾ ਨੁਕਸਾਨ ਕਿਸਾਨਾਂ ਦਾ ਗਰੀਬਾਂ ਦਾ ਮਜ਼ਦੂਰਾ ਦਾ ਹੋਇਆ ਹੈ ਜੇ ਮੁਆਵਜ਼ਾ ਇਹਨਾਂ ਨੇ ਐਲਾਨ ਨਹੀਂ ਕੀਤਾ ਤੇ ਜਿਵੇਂ ਉਹ ਲੈਂਡ ਪੂਲਿੰਗ ਵਾਸਤੇ ਸੰਘਰਸ਼ ਰਸੀ ਵਟਿਆ ਸੀ ਉਸ ਤੋਂ ਵੱਡਾ ਸੰਘਰਸ਼ ਹੋਮੀ ਅਕਾਲੀ ਦਲ ਵੱਡੂਗੇ ਹੁਸ਼ਿਆਰਪੁਰ ਤੋਂ ਲੈ ਕੇ ਗੁਰਦਾਸਪੁਰ ਤੋਂ ਲੈ ਕੇ ਫਾਜ਼ਲਕਾ ਅਬੋਰ ਸੁਲਤਾਨਪੁਰ ਲੋਧੀ ਹਰੇਕ ਹਲਕੇ ਚੋ ਪਿਛਲੇ 3 ਹਫ਼ਤਿਆਂ ਤੋਂ ਫਿਰ ਰਹੇ ਨੇ ਤੇ تین ਤਾਂ ਤਾਂ ਚਾਹਤ ਮੈਨੂੰ ਪਤਾ ਲੱਗਿਆ ਕਿ ਆਪਣੇ ਹਲਕੇ 'ਚ ਵੀ ਮੜਾ ਮੜਾ ਪਾਣੀ ਪਿੰਡਾਂ ਵਿੱਚ ਹੁਣ ਮੜਨ ਲੱਗ ਗਿਆ ਹੈਗਾ ਤੇ ਪਹਿਲੇ ਹੀ ਜਾ ਕੇ ਉੱਥੇ ਜੋ ਕਰਨ ਦੀ ਲੋੜ ਹੈ ਨਾ ਕਿ ਪਹਿਲੇ ਨੁਕਸਾਨ ਹੋਏ ਤੇ ਬਾਅਦ ਵਿੱਚ ਅਸੀਂ ਦੌਂਦੇ ਫਿਰਿਏ ਤੇ ਪਰਸੋਂ ਮਾਨਸਾ ਹਲਕਾ ਕੱਲ ਬੁਡਲਾਡੇ ਹਲਕੇ 'ਚ ਤੇ ਅੱਜ ਸਰਦੂਰ ਦਾ ਹਲਕੇ 'ਚ ਮੈਂ ਆਈਆਂ ਤੇ ਅਫਸੋਸ ਦੇ ਨਾਲ ਮੈਨੂੰ ਕਹਿਣਾ ਪੈਂਦਾ ਹੈ ਕਿ ਹਰ ਸਾਲ ਜਦੋਂ ਵੀ ਮੀਂਹ ਵੱਧ ਪੈਂਦਾ ਹੈ ਪਿੰਡਾਂ 'ਚ ਨੁਕਸਾਨ ਹੁੰਦਾ ਹੈ ਲੇਕਿਨ ਉਸ ਨੁਕਸਾਨ ਦਾ ਨਾ ਤਾਂ ਸਰਕਾਰ ਪਰਭਾਈ ਕਰਦੀ ਹੈ ਨਾ ਕੋਈ ਮੁਆਵਜ਼ਾ ਦਿੰਦੀ ਹੈ ਤੇ ਨਾ ਸਬਕ ਸਿੱਖ ਕੇ ਜਿੱਥੋਂ-ਜਿੱਥੋਂ ਬੰਨ ਟੁੱਟਦੇ ਨੇ ਜਿੱਥੇ ਡਰੇਨਾ ਸਾਫ ਕਰਨ ਦੀ ਲੋੜ ਹੈ ਨਾ ਉਹਦੇ ਬਾਰੇ ਕੁਝ ਖਿਆਲ ਰੱਖਦੇ ਨੇ ਬਲਕਿ ਇਸ ਵਾਰੀ ਤੇ ਇਸ ਗੈਰਤੋ ਜੁम्मेदार ਸਰਕਾਰ ਕੇ ਇਸ ਭਗਵੰਤ ਮਾਨੇ ਪਹਿਲੀ ਗੱਲ ਤਾਂ ਮੈਂ ਪੁੱਛਦੀ ਹਾਂ ਮੁੱਖ ਮੰਤਰੀ ਹੈ ਕਿੱਥੇ ਕਿਸੇ ਨੇ ਟੈਲੀਵਿਜ਼ਨ 'ਚ ਇਹ ਦੇਖਿਆ ਕਿ ਤਮਿਲਨਾਡੂ ਦੇ ਇਡਲੀ 도ਸੇ ਖਾਣ ਤੋਂ ਬਾਅਦ ਇੱਕ ਦਿਨ ਇੱਥੇ ਹੈਲੀਕਾਪਟਰ ਲੋਕਾਂ ਦੇ ਹਵਾਲੇ ਕਰਨ ਤੋਂ ਬਾਅਦ ਕਿਤੇ ਨਜ਼ਰ ਆਇਆ ਇਹਦੇ ਐਮ.ਐਲ.ਏ 92 93 ਉਹ ਕਿੱਥੇ ਨੇ ਕੁਝ ਪਤਾ ਤਾਂ ਲੱਗਿਆ ਅੱਜ ਮੈਂ ਸਰਦੂਂਗਲ ਹਟਕੇ ਤੋਂ ਇਹਨਾਂ ਸਾਰਿਆਂ ਨੂੰ ਮੈਂ ਪੁੱਛ ਕੇ ਹਟੀਆਂ ਵੀ ਤੁਹਾਡੇ ਐਮ.ਐਲ.ਏ. ਸਾਹਿਬ ਤੁਹਾਨੂੰ ਕੀ ਦੇ ਕੇ ਗਏ ਨੇ ਕਿਉਂਕਿ ਸੁਪੇ ਦਾ ਖਜ਼ਾਨਾ ਇਹਨਾਂ ਦੇ ਕੋਲ ਹੈਗਾ ਫਰਜ਼ ਇਹਨਾਂ ਦਾ ਬੰਨਦਾ ਹੈਗਾ ਕਿ ਲੋਕਾਂ ਦੀ ਮਦਦ ਕਰੇ ਲੋਕ ਲੋਕੀ ਆਪਣੇ ਵੱਲੋਂ ਹੀ ਟਰੈਕਟਰ ਟਰੋਲੀ ਮਿੱਟੀ ਗੱਟੇ ਕਰਕਰ ਕੇ ਸਭ ਆਪ ਦਾ ਬੰਦ ਖੁਦ ਹੀ ਪੱਕਾ ਕਰੀ ਜਾ ਰਹੇ ਨੇ ਕਿਉਂਕਿ ਕੋਈ ਪੁੱਛ ਹੀ ਨਹੀਂ ਰਿਹਾ ਇਹਨਾਂ ਨੂੰ ਸੋ ਇਸ ਗੱਲ ਦਾ ਦੁੱਖ ਹੁੰਦਾ ਹੈ ਕਿ ਪਹਿਲੇ ਤੁਹਾਡੀ ਲਾਪਰਵਾਹੀ ਕਰਕੇ ਜਦ ਬਾਦਲ ਸਾਹਿਬ ਹੁੰਦੇ ਸੀ ਮਾਰਚ ਤੇ ਮਹੀਨੇ ਚ ਸਾਰੇ ਡਿਪਾਰਟਮੈਂਟ ਨੂੰ ਬੁਲਾ ਕੇ ਵੀ ਕਿੱਥੇ ਕੀ ਕਰਨ ਦੀ ਲੋੜ ਹੈ ਕਿੱਥੇ ਬਨ ਮਜ਼ਬੂਤ ਕਰਨਾ ਹੈ ਕਿਹੜੀ ਡਰੇਨ ਕਿੱਥੇ ਸਾਫ਼ ਕਰਾਉਣੀ ਹੈ ਕਿੱਥੇ ਕਿੰਨਾ ਖਰਚਾ ਹੋਗਾ ਪੂਰੀ ਪਲੈਨਿੰਗ ਦੇ ਨਾਲ ਤੇ ਨਾਲ ਦੀ ਨਾਲ ਡੈਮਾ ਦੇ ਉੱਤੇ ਵੀ ਨਜ਼ਰ ਰੱਖਦੇ ਸੀ ਦੇਖੋ ਅੱਜ ਡੈਮਾ ਦੇ ਉੱਤੇ ਪ੍ਰੋਪਰ ਜਿਸ ਤਰੀਕੇ ਦੇ ਨਾਲ ਕੰਮ ਹੋਣਾ ਚਾਹੀਦਾ ਹੈ ਕਿ ਤੁਸੀਂ ਘੱਟ ਤੋਂ ਘੱਟ 25% ਦੀ ਉਹਨੂੰ ਖਾਲੀ ਰੱਖੋ ਤਾਂ ਕਿ ਜਦ ਮੌਸਮ ਬਦਲਦਾ ਹੈ ਇੱਕਦਮ ਪਾਣੀ ਆਂਦਾ ਉਹ ਸਟੋਰ ਹੋ ਜਾਏ ਉਹਦੇ ਵੱਲ ਵੀ ਧਿਆਨ ਨਹੀਂ ਦਿੱਤਾ ਜਿਹਦੇ ਕਰਕੇ ਪਾਣੀ ਵਧ ਗਿਆ ਤਾਂ ਫੇਰ ਉਸ ਪਾਣੀ ਨੂੰ ਜਦ ਖੋਲਣਾ ਪਿਆ ਤਾਂ ਸਾਰੇ ਬੰਨ ਕੁੱਟੀ ਜਾ ਰਹੇ। ਰਹਿਮਾਂ ਦੀ ਨਿਗਰਾਨੀ ਪੂਰੀ ਤਰ੍ਹਾਂ ਨਹੀਂ ਹੋਈ, ਸਾਫ ਸਫਾਈ ਵੀ ਨਹੀਂ ਹੋਈ, ਬੰਨ ਵੀ ਨਹੀਂ ਪੱਕੇ ਕੀਤੇ ਗਏ ਤੇ ਪੂਰੇ ਪੰਜਾਬ 'ਚ ਲੋਕਾਂ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ ਤੇ ਹੁਣ ਆਪ ਤਾਂ ਗੱਲ ਜਿਹੜਾ ਹਰ ਸਾਲ ਹੀ ਮਾਰ ਮਾਰਦਾ ਹੈ। ਜਿੰਨੇ ਪਿੰਡਾਂ ਚ ਮੈਂ ਅੱਜ ਕੋ ਕੇ ਆਇਆ ਸਾਰੇ ਪਿੰਡ ਵਾਲੇ ਆਪ ਲੱਗੇ ਹੋਏ ਨੇ। ਮੈਨੂੰ ਪ੍ਰਸ਼ਾਸਨ ਦਾ ਇੱਕ ਬੰਦਾ ਇੱਥੇ ਮੈਨੂੰ ਦਿਖਾ ਦਿਓ। ਜੇ ਇੱਕ ਵੀ ਬੰਦਾ ਇੱਥੇ ਪ੍ਰਸ਼ਾਸਨ ਦਾ ਖੜਿਆ। ਤੇ ਸਰਕਾਰ ਨਾਮ ਦੀ ਚੀਜ਼ ਨਹੀਂ, ਪ੍ਰਸ਼ਾਸਨ ਵਰਗੀ ਨਾ ਸਰਕਾਰ ਕੋਚਰੀ ਨਾ ਪ੍ਰਸ਼ਾਸਨ ਕਿਸੇ ਨੂੰ ਕੁਝ ਪਏ। ਸਭ ਬਹੁਤ ਦੁੱਖ ਹੁੰਦਾ। ਤੇ ਮੈਂ ਲੋਕਾਂ ਨੂੰ ਆਈ ਕਹਿਣਾ ਚਾਹੁੰਦੀ ਆ ਕਿ ਸਾਡੇ ਕੋਲ ਨਾ ਕੋਈ ਸਰਕਾਰ ਹੈ ਨਾ ਕੋਈ ਸਰਕਾਰੀ ਖਜ਼ਾਨਾ ਮੈਂ MP ਹੈਗੀ ਲੇਕਿਨ MP ਇਹ ਨਾ ਕਮਾ ਵਾਸਤੇ MP ਫੰਡ ਤੋਂ ਨਹੀਂ ਦੇ ਸਕਦੇ ਅਸੀਂ ਆਪ ਦੇ ਜੇਬ ਤੋਂ ਜਿੰਨੀ ਲੋਕਾਂ ਦੀ ਮਦਦ ਕਰ ਸਕਦੇ ਜਿੰਨੇ ਜੋ ਕੀ ਹੈਗਾ ਜਿੱਥੇ ਲੋਕੀ ਕਰ ਰਹੇ ਨੇ ਉਥੇ ਅਸੀਂ ਵੀ ਇਹਨਾਂ ਦੇ ਨਾਲ ਲੱਗ ਕੇ ਜਿੰਨਾ ਕਰ ਸਕਦੇ ਜਿਹਨੂੰ ਤੇਲ ਦੀ ਲੋੜ ਹੈ ਜਿਹਨੂੰ ਮਿੱਟੀ ਦੀ ਜਿਹਨੂੰ ਟਰੈਕਟਰ ਟਰਾਲੀ ਦੀ ਜਿਹਨੂੰ ਜੀਸੀਪੀ ਦੀ ਪੰਪ ਸੈੱਟ ਦੀ ਜੋ ਮੰਗ ਰਹੇ ਨੇ ਜਿੰਨਾ ਕਰ ਸਕਦੇ ਆਪਾਂ ਕਰੀ ਜਾ ਰਹੇ ਹਾਂ ਤਾਂ ਕਰ ਵੀ ਰਹੇ ਹਾਂ ਅੱਜ ਮੈਨੂੰ ਖੁਸ਼ੀ ਹੈ ਕਿ ਸੁਬੀਰ ਜੀ ਨੇ ਜਲੰਧਰ ਤੇ ਮੈਂ ਤੁਸੀਂ ਦੇਖਿਆ ਪਰਸੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕੋਈ ਹੈਲਪਲਾਈਨ ਨੰਬਰ ਤਾਂ ਜਾਰੀ ਕਰ ਦਿਓ ਪਿੰਡ ਵਾਲੇ ਫੋਨ ਕਰਕੇ ਕਹਿ ਦਿੰਦੇ ਸਾਨੂੰ ਆਹ ਭੇਜ ਦਿਓ ਤਾਂ ਕਿ ਪ੍ਰਸ਼ਾਸਨ ਨੂੰ ਉੱਥੇ ਮੁੱਖ ਮੰਤਰੀ ਕਹਿ ਕੇ ਲੇਕਿਨ 24 ਘੰਟੇ ਕੀ ਇਹਨੇ ਕਰਨਾ ਹੀ ਨਹੀਂ ਕਿਉਂਕਿ ਕਿੱਥੇ ਕਿਸੇ ਨੂੰ ਪਤਾ ਹੀ ਨਹੀਂ ਉਹ ਸੁਬੀਰ ਜੀ ਨੇ ਜਲੰਧਰ 'ਚ ਇੱਕ ਸੈਂਟਰਲ ਪੁਆਇੰਟ ਬਣਾ ਕੇ ਉੱਥੇ ਉਹਨਾਂ ਨੇ ਦਫ਼ਤਰ ਖੋਲ੍ਹਿਆ ਜਿਹਨੂੰ ਜਿਹਨੂੰ ਹਰ ਪਿੰਡ ਤੋਂ ਜਿੱਥੇ ਜਿਸ ਚੀਜ਼ ਦੀ ਲੋੜ ਹੈ ਅਕਾਲੀ ਦਲ ਆਪਣੇ ਵੱਲੋਂ ਸਾਡਾ ਯੂਥ ਅਕਾਲੀ ਦਲ ਹੋਏ ਸਾਡਾ ਵੱਡਾ ਆਕਾਲੀ ਦਲ ਹੋਏ ਸਾਡੇ ਵਰਕਰ ਹਰ ਜਣਾ ਜ਼ਮੀਨ 'ਤੇ ਉਤਰਿਆ ਹੈ ਇਥੇ ਆ ਸਰਪੰਚ ਸਾਹਿਬ ਇਹ ਕਹਿੰਦੇ ਅਸੀਂ ਤਾਂ ਹੋਰ ਕਿਸੇ ਤੋਂ ਅਸੀਂ ਆਸ ਰੱਖਦੇ ਨਹੀਂ ਤੁਸੀਂ ਸਾਨੂੰ ਦਿਓ ਅਸੀਂ ਤੁਹਾਡੇ ਤੋਂ ਆਸ ਰੱਖਦੇ ਹਾਂ ਤੋਂ ਜਿੰਨੇ ਆਪਾਂ ਦੇ ਸਕਦੇ ਅੱਜ ਇਹਨਾਂ ਦੇ ਪਿੰਡ ਨੂੰ ਮੈਂ 4 ਡਰਮ ਤੇਲ ਦੇ ਦੇ ਕੇ ਜਾ ਰਹੀਆਂ ਤੇ ਇਹਨਾਂ ਨੂੰ ਆ ਕੇ ਆ ਜਦ ਮੁੱਕ ਜਾਂਦੇ ਫਿਰ ਦੁਬਾਰਾ ਫੋਨ ਕਰਾਂਗੇ ਕਿਉਂਕਿ ਹਰੇਕ ਨੂੰ ਚਾਹੀਦਾ ਹੁੰਦਾ ਹੈ ਤੇ ਜਿੰਨੇ ਜੋਗੇ ਹੈਗੇ ਆਪਾਂ ਕਰੀ ਜਾ ਰਹੇ ਆ ਪਰਮਾਤਮਾ ਕਿਰਪਾ ਕਰਨ ਬਾਲਵਕਸ਼ਾਂ ਤੋਂ ਜਿੰਨਾ ਕਰ ਸਕਦੇ ਆਪਾਂ ਕਰੀਏ ਭਾਈ ਇੱਕ ਪਾਸੇ ਤਾਂ ਪਠਾਨ ਮਾਦਰੀ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਚ ਉਹ ਕਹਿ ਰਿਹਾ ਵੀ ਮੈਨੂੰ ਬਾਡੀ ਤੋਂ ਵੀ ਕੱਢ ਸਕਦੇ ਆ ਵੀ ਅਫਸਰ ਲੋਪੀ ਇੰਨੀ ਇੰਨੀ ਛਾਤਰ ਹੋਈ ਆ ਦੂਸਰੇ ਪਾਸੇ ਵਰਿੰਦਰ ਗੋਇਲ ਅਤੇ ਹੋਰ ਮੰਤਰੀਆਂ ਦੀ ਕਿਸ਼ਤੀ ਛੁੱਟੇ ਲੈਂਦੇ ਹੋਏ ਉਹ ਗੋਆ ਦੇ ਜਾਂ ਗੱਲਾਂ ਕਰ ਰਹੇ ਨੇ ਵੀ ਗੋਆ ਦੇ ਕਰੂਪ ਚ ਐ ਘੁੰਮਦੇ ਸੀ ਅਸੀਂ ਐ ਘੁੰਮਦੇ ਸੀ ਅੱਜ ਲੋਕ ਮਾਰ ਰਹੇ ਆ ਇਹਨਾਂ ਦਾ ਇਹ ਤਾਂ ਇਹਨਾਂ ਦੇ ਬੰਦੇ ਤਾਂ ਇਹਨਾਂ ਨੂੰ ਛੁੱਟੇ ਕਿਸ਼ਤੀਆਂ ਤੇ ਲੈ ਕੇ ਛੁੱਟੇ ਮਾਟੇ ਕਰਕੇ ਫੋਟੋ ਖਿਚਾ ਰਹੇ ਨੇ ਆਪਣੀ ਮੈਨੂੰ ਤਾਂ ਅੱਜ ਕੈਨੇਡਾ ਤੋਂ ਆਇਆ ਕਿ ਸਪੀਕਰ ਸਾਹਿਬ ਤਾਂ ਕੈਨੇਡਾ ਬੈਠੇ ਨੇ ਜੇ ਮੈਂ ਸਾਡੇ ਮੁੱਖ ਮੰਤਰੀ ਸਾਹਿਬ ਜੇ ਤਾਮਿਲਨਾਡੂ ਬੈਠ ਸਕਦੇ ਤਾਂ ਫਿਰ ਇਹਦਾ ਮੰਤਰੀ ਇੱਥੇ ਬੈਠ ਕੇ ਕੀ ਕਰਨਾ ਹੈ ਅੱਜ ਲੋੜ ਹੈ ਕਿ ਜਿੱਥੇ-ਜਿੱਥੇ ਪਾਣੀ ਆ ਰਿਹਾ ਜਿੱਥੇ ਪਾਣੀ ਵੜ ਗਿਆ ਉਥੇ ਕਈ ਪਿੰਡਾਂ 'ਚ ਮੈਂ ਕੱਲ ਦੋ ਦਿਨਾਂ ਦੀ ਗਰੀਬਾਂ ਦੇ ਘਰਾਂ 'ਚੋਂ ਪਾਣੀ ਆ ਗਿਆ ਉਹਨਾਂ ਦੇ ਮਕਾਨਾਂ 'ਚੇ ਦਰਾਰਾਂ ਆ ਗਿਆ ਨੇ ਘਰ ਡਿੱਗ ਪਏ ਨੇ ਉਹ ਗਰੀਬ ਕਿੱਥੇ ਜਾਣ ਜਿਵੇਂ ਮੈਂ ਇਹਨਾਂ ਨੂੰ ਪੁੱਛਦੀਆਂ ਇਹ ਉਹ ਜਿਹੜਾ ਇਲਾਕਾ ਜਿਹੜਾ ਸਾਰੇ ਪਾਣੀ ਦੇ ਨਾਲ ਹੜ ਆ ਗਿਆ ਹੈ ਜਿਹੜੇ ਮਜ਼ਦੂਰੀ ਕਰਦੇ ਨੇ ਉਹ ਵਿਚਾਰਿਆਂ ਤੋਂ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਨੇ ਹਫਤੇ ਹਫਤੇ ਘਰ ਤੋਂ ਪਾਣੀ ਦੇ ਚਾਰੇ ਪਾਸੇ ਉਹ ਖਾਨ ਜੋਗੇ ਵੀ ਨਹੀਂ ਹੈਗੇ ਉਹਨਾਂ ਦੇ ਬਾਰੇ ਆਪਾਂ ਸੋਚੋ ਕਿ ਹੜ ਕਿਹੜੇ ਹਾਲਾਤ ਚ ਹੈ ਇਸ ਸਰਕਾਰ ਨੇ ਅੱਜ ਤਾਹੀ ਕੋਈ ਮੁਆਵਜ਼ਾ ਐਲਾਨ ਹੀ ਨਹੀਂ ਕੀਤਾ ਕਿ ਕਿਸੇ ਗਰੀਬ ਨੂੰ ਕਿਸੇ ਕਿਸਾਨ ਨੂੰ ਕੋਈ ਸਹਾਰਾ ਤਾਂ ਹੋਏ ਕਿ ਕੋਈ ਗਾਲੀ ਮੇਰੇ ਬਾ ਫੜੂਗਾ ਬਗਗਰੋ ਤੇ ਅੱਜ ਉਹਨਾਂ ਨੂੰ ਤੁਸੀਂ ਸੋਚੋ ਕੀ ਹਾਲਾਤ ਨੇ ਜਿਨ੍ਹਾਂ ਦਾ ਘਰ ਵੀ ਬਹਿ ਗਿਆ ਜਿਨ੍ਹਾਂ ਦੀ ਫਸਲ ਵੀ ਪੈ ਗਈ ਜਿਨ੍ਹਾਂ ਨੂੰ ਰਹਿਣ ਦਾ ਕੋਈ ਠਿਕਾਣਾ ਨਹੀਂ ਤੇ ਸਰਕਾਰ ਬਾਹ ਫੜਨ ਵਾਸਤੇ ਉਹਨੂੰ ਜਿਉਣ ਦਾ ਇੱਕ ਤਨਕਾ ਵੀ ਨਹੀਂ ਦੇ ਰਹੀ ਕਿ ਤੈਨੂੰ ਇਹ ਮੁਆਵਜ਼ਾ ਮਿਲ ਜਾਊਗਾ ਸਰਕਾਰ ਤੇਰੇ ਨਾਲ ਖੜੂਗੀ ਮੈਨੂੰ ਇਹਨਾਂ ਦੁੱਖ ਹੁੰਦਾ ਹੈ ਕੀ ਇਹ ਸਰਕਾਰ ਨਾਮ ਦੀ ਸਾਰੇ ਕੰਦਾ ਚਾਹੁੰਦਾ ਹੈ ਪੰਜਾਬ ਕੇਜਰੀਆ ਕਿੱਥੇ ਹੈ ਵੀ ਕੇਜਰੀਵਾਲ ਕਿੱਥੇ ਮੁੱਖ ਮੰਤਰੀ ਵੀ ਦੇਸ਼ ਦੀ ਸਰਕਾਰ ਢਿਡ ਵਰਦਾ ਕਿਸਾਨ ਪਰ ਦੇਸ਼ ਦੀ ਜਨਤਾ ਦਾ ਅੱਜ ਪੰਜਾਬ 'ਚ ਇੰਨੀ ਵੱਡੀ ਆਪਤਾ ਹੈ ਇੱਕ ਬਿਆਨ ਨਹੀਂ ਨਾ ਪ੍ਰਧਾਨ ਮੰਤਰੀ ਦਾ ਇੱਕ ਬਿਆਨ ਨਹੀਂ ਨਾ ਗ੍ਰਹਿ ਮੰਤਰੀਆਂ ਦਾ ਇੱਕ ਮੰਤਰੀ ਨੇ ਆਕੇ ਇੱਥੇ ਕੋਈ ਹਵਾਈ ਜੇੜਾ ਵੀ ਨਹੀਂ ਲਾਇਆ ਵੀ ਪੰਜਾਬ ਦੇ ਹਾਲਾਤ ਅਸੀਂ ਦੇਖ ਲਈਏ ਪੰਜਾਬ ਨੂੰ ਤਾਂ ਆਪਣੇ ਹਾਲ ਚੇ ਛੱਡਦਾ ਲੇਕਿਨ ਕੋਈ ਗੱਲ ਨਹੀਂ ਵਾਇਗਰੋ ਰੱਖਾ ਹੈਗਾ ਆਪਣੇ ਬੰਦੇ ਜੋਗੇ ਨੇ ਤਕੜੇ ਨੇ ਇੱਕ ਦੂਜੇ ਦੇ ਸਹਾਇਤਾ ਚ ਸਾਰੇ ਜਨੇ ਆਈ ਜਾ ਰਹੇ ਨੇ ਹੋ ਇੱਥੇ ਦੇ ਲੋਕੀ ਉੱਥੇ ਭੇਜੀ ਜਾ ਰਹੇ ਨੇ ਰਾਸ਼ਨ ਪਾਣੀ ਜੋ ਮਦਦ ਕਰ ਰਹੇ ਸੋ ਪਰ ਦੁੱਖ ਅਫਸੋਸ ਜ਼ਰੂਰ ਹੁੰਦਾ ਹੈ ਕਿ ਜੇ ਹੋਰ ਕਿਸੇ ਸੂਬੇ ਚ ਕੋਈ ਤਕਲੀਫ ਹੁੰਦੀ ਹੈ ਭੱਜ ਕੇ ਪੰਜਾਬੀ ਸਭ ਤੋਂ ਪਹਿਲੇ ਉੱਥੇ ਪਹੁੰਚਦੇ ਨੇ ਲੇਕਿਨ ਪੰਜਾਬ ਮਹੀਨੇ ਭਰ ਤੋਂ ਡੁੱਬਿਆ ਪਿਆ ਕਿਸੇ ਦਾ ਬਿਆਨ ਤੱਕ ਨਹੀਂ ਆਇਆ ਮਦਦ ਤੋਂ ਦੂਰ ਸੀਗਾ ਬਿੱਬੇ ਦੀ মুরਗੀਆਂ ਦੇ ਖੰਭਾਂ ਦੀ ਗੱਲ ਕਰਦੇ ਸੀ ਹੁਣ ਤਾਂ ਲੋਕਾਂ ਦੇ ਘਰ ਵੀ ਰੁੜ ਗਏ ਮੱਝਾਂ ਗਾਵਾਂ ਰੁੜ ਗੀਆਂ ਇੱਕ ਹੈਲੀਕਾਪਟਰ ਦੀਆਂ ਵੀਡੀਓ ਕਾਇਰਲ ਹੋ ਰਹੀਆਂ ਨੇ ਉਹ ਵੀ 2-2 ਕਿਲੋ ਆਟਾ ਸਿੱਟ ਰਹੇ ਨੇ ਸਮਭੰਦਿ ਨੁਕਸਾਨ ਪੁਝਾ ਰਹੇ ਆ ਲੋਕ ਜਿਹੜੇ ਸਖਾ ਹੋਏ ਇਹਦੇ ਬਾਰੇ ਤਾਂ ਕੀ ਕਹੀਏ ਲੋਕੀ ਆਪ ਕਹੀ ਜਾ ਰਹੇ ਆ ਮੁਰਗੀ ਦਾ ਬੱਕਰੀ ਦਾ ਕਿੰਨੇ ਵੱਡੀ ਵੱਡੀ ਗੱਲਾਂ ਕੀ ਕਿ ਆਪਣੇ ਮਾਰਦਾ ਸੀਗਾ ਹੁਣ ਨਜ਼ਰ ਹੀ ਨਹੀਂ ਆ ਰਿਹਾ ਇਹ ਜਿਹੜਾ ਉਹ ਕੇਜਰੀਵਾਲ ਜਿਹੜੇ ਲੈਟਰੀਨ ਦੇ ਉਦਘਾਟਨ ਵਾਸਤੇ ਆਂਦਾ ਸੀ ਸਕੂਲ ਦੇ ਕਲਾਸਰੂਮ ਦੇ ਉਦਘਾਟਨ ਵਾਸਤੇ ਆਂਦਾ ਸੀ ਇਹ ਕਿਹੜੇ ਬਿੱਲ ਚ ਵੜ ਗਏ ਨੇ ਸਾਰੇ ਜਣੇ ਹੈਗੇ ਕਿੱਥੇ ਸਾਰਾ ਪੰਜਾਬ ਪੁੱਛਦਾ ਫਿਰਦਾ ਹੈ ਕਿ ਆ ਬਮਸ਼ਲਾ ਸਰਕਾਰ ਕਿੱਥੇ ਹੈ ਬਮਸ਼ਲਾ ਮੁੱਖ ਮੰਤਰੀ ਕਿੱਥੇ ਹੈ ਉਹਦਾ ਹਾਈ ਕਮਾਂਡ ਕੇਜਰੀਵਾਲ ਕਿੱਥੇ ਆਪਾਂ ਸਾਰੇ ਪੁੱਛ ਰਹੇ ਹਾਂ ਪਰ ਇਹ ਬਰਸਾਤੀ ਮੈਂਡਕ ਦੀ ਤਰ੍ਹਾਂ ਵੋਟਾਂ ਦੇ ਵੇਲੇ ਫਿਰ ਨਿਕਲ ਕੇ ਆ ਜਾਣਗੇ ਝੂਠ-ਮੂਠ ਮਾਰ ਕੇ ਲੇਕਿਨ ਹੁਣ ਜਨਤਾ ਸਾਰਾ ਕੁਝ ਸਮਝ ਗਈ ਹੈ ਆਪਣੀ ਖੇਤਰੀ ਪਾਰਟੀ ਤੁਹਾਡੇ ਭਰੋਸੇ ਤੁਹਾਡੇ ਆਸ਼ੀਰਵਾਦ ਸਦਕਾ ਭਾਵੇਂ ਚੰਗੇ ਦਿਨ ਹੋਵੇ ਭਾਵੇਂ ਮਾੜੇ ਦਿਨ ਹੋ ਸਾਡੇ ਉੱਤੇ ਝੂਠੇ ਇਲਜ਼ਾਮ ਲਾਣ ਸਾਨੂੰ ਝੂਠ ਮਾਰਨ ਇਕੱਠੇ ਹੋ ਕੇ ਪਾਰਟੀ ਨੂੰ ਖਤਮ ਕਰਨ ਜਿੰਨਾ ਮਰਜ਼ੀ ਜ਼ੋਰ ਲਾ ਲੈਣ ਲੇਕਿਨ ਪਾਰਟੀ ਲੋਕਾਂ ਦੇ ਨਾਲ ਖੜੀ ਤਾਂ ਮੈਂ ਆ ਵੀ ਦੱਸਦਾ ਤੁਹਾਨੂੰ ਜੇ ਇਹ ਸਰਕਾਰ ਨੇ ਗਰੀਬਾਂ ਦਾ ਜਿਹੜਾ ਨੁਕਸਾਨ ਕਿਸਾਨਾਂ ਦਾ ਗਰੀਬਾਂ ਦਾ ਮਜ਼ਦੂਰਾ ਦਾ ਹੋਇਆ ਹੈ ਜੇ ਮੁਆਵਜ਼ਾ ਇਹਨਾਂ ਨੇ ਐਲਾਨ ਨਹੀਂ ਕੀਤਾ ਤੇ ਜਿਵੇਂ ਉਹ ਲੈਂਡ ਪੂਲਿੰਗ ਵਾਸਤੇ ਸੰਘਰਸ਼ ਰਸੀ ਵਟਿਆ ਸੀ ਉਸ ਤੋਂ ਵੱਡਾ ਸੰਘਰਸ਼ ਹੋਮੀ ਅਕਾਲੀ ਦਲ ਵੱਡੂਗੀ ਮਜਬੂਰ ਕਰੂਗੀ ਕਿ ਇਹਨਾਂ ਦੀ ਮਦਦ ਕਰਨ ਤੇ ਜੇ ਨਹੀਂ ਕਰਦੇ ਸੇ ਲੋਕੀ ਚੱਕੇ ਇਹਨਾਂ ਕੜੀਏ ਸਰਕਾਰ ਨੂੰ ਸਾਲ ਪਰ ਸਾਡੀ ਲੈ ਕੇ ਇੱਕ ਇੱਕ ਨੂੰ ਮੁਆਵਜ਼ਾ ਦੇ ਕੇ ਗਰੀਬ ਦਾ ਮਕਾਨ ਵੀ ਬਣਾਉਗਾ ਕਿਸਾਨ ਨੂੰ ਉਹਦਾ ਬੰਦਾ ਮੁਆਵਜ਼ਾ ਵੀ ਦੇਵਾਂਗੇ